ਕੋਈ ਕਹਿੰਦਾ ਜੀ ਮੱਖਣ ਪਾ ਕੇ ਕੁਲਚਿਆਂ ਦਾ ਰੇਟ ਪੰਜਾਹ ਰੁਪਏ ਦਾ, ਕੋਈ ਕਿੰਨੇ ਦਾ, ਪਰ ਇਹਨਾਂ ਨਾਲ ਲਿਖਤਾ ਜੀ ਇੱਕ, ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੋਲਕ ਚ ਪਾਓ।
ਫਿਰ ਮੈਂ ਇੱਕ ਦਿਨ ਘਰਦਿਆਂ ਨੂੰ ਪੁੱਛਿਆ ਵੀ ਇਹ ਤੁਹਾਨੂੰ ਕਿਸ ਤਰ੍ਹਾਂ ਚੰਗਾ ਲੱਗਦਾ?
ਹਾਂਜੀ ਹਾਂ।
ਕਹਿੰਦੇ ਜੀ ਫਿਰ ਮੈਨੂੰ ਇਸ ਤਰ੍ਹਾਂ ਜ਼ਿਆਦਾ ਚੰਗਾ ਲੱਗਦਾ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਅੱਛਾ, ਵੀ ਅੱਜ ਵੀ ਅੱਛਾ
ਨਹੀਂ, ਜਿਸ ਤਰ੍ਹਾਂ ਅਸੀਂ ਫ੍ਰੀ ਕੁਲਚੇ ਸੇਵਾ ਕਰਦੇ ਸੀਗੇ।
ਅੱਛਾ।
ਫਿਰ ਮੈਨੂੰ ਘਰ ਵਾਲੀ ਦੀ ਗੱਲ ਚੇਤਾ ਸੀ, ਯਾਦ ਸੀ। ਮੈਂ ਕਿਹਾ ਖੁਸ਼ ਹੁੰਦੇ ਸੀਗੇ ਮੇਰੀ ਇਸ ਗੱਲ ਤੋਂ। ਅਤੇ ਫਿਰ ਮੈਂ ਕਿਹਾ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਉਹ ਤਾਂ ਹੁਣ ਚਲੇ ਗਏ ਪਰਮੇਸ਼ਰ ਕੋਲ। ਅਤੇ ਉਹਨਾਂ ਤੋਂ ਬਾਅਦ ਮੈਂ ਕਿਹਾ ਚਲੋ ਖੁਸ਼ ਰਹਿੰਦੇ ਸੀਗੇ ਤਾਂ ਅਸੀਂ ਇਸ ਤਰ੍ਹਾਂ ਹੀ ਕੰਮ ਸ਼ੁਰੂ ਕਰ ਲਿਆ। ਫਿਰ ਮੈਂ
ਹੂੰ।
ਉਹਨਾਂ ਦੀ ਯਾਦ ਦੇ ਵਿੱਚ ਰੱਖ ਲਓ, ਕਹਿ ਲਓ ਤੁਸੀਂ।
ਤੇ ਕਦੇ ਇਹ ਵੀ ਹੁੰਦਾ ਭਾਜੀ ਵੀ ਕੋਈ ਪੈਸੇ ਪਾ ਕੇ ਨਹੀਂ ਗਿਆ ਜਾਂ ਘੱਟ ਪਾ ਗਿਆ, ਜਿਹੜਾ ਪਾ ਕੇ ਨਹੀਂ ਜਾਂਦਾ ਉਹਨੂੰ ਫਿਰ ਰੋਕ ਲੈਂਦੇ ਹੋ ਵੀ ਥੋੜ੍ਹੇ ਪਾ ਦੇ?
ਮੈਂ ਖਿਆਲ ਨਹੀਂ ਰੱਖਦਾ ਇਸ ਵੱਲ, ਧਿਆਨ ਨਹੀਂ ਦੇਈਦਾ ਜੀ, ਮੈਂ ਧਿਆਨ ਨਹੀਂ ਦਿੰਦਾ।
ਮਾਇਆ ਵੱਲ ਕੋਈ ਧਿਆਨ ਨਹੀਂ।
ਬਾਕੀ ਜੋ ਸ਼ਾਮ ਨੂੰ ਹੁੰਦਾ ਅਸੀਂ ਗਿਣਤੀ ਵੀ ਨਹੀਂ ਕਰੀ ਕਦੀ ਪੈਸਿਆਂ ਦੀ, ਕਿੰਨੇ ਨੇ ਆਏ ਕਿੰਨੇ ਗਏ।
ਅੱਛਾ ਜੀ।
ਹਾਂ, ਜੋ ਸਮਾਨ ਲਿਆਉਣਾ ਹੁੰਦਾ ਉਹ 'ਚੋਂ ਕੱਢ ਕੇ ਲਿਆਈਦਾ, ਬਾਕੀ ਘਰ ਦਾ ਜੋ ਖਰਚਾ ਸੋ ਕੱਢ ਕੇ ਵਰਤ ਲਈਦਾ। ਤਾਂ ਉਸ ਤਰ੍ਹਾਂ ਹੀ ਕਦੇ ਗਿਣਤੀ ਨਹੀਂ ਕਰਦਾ ਜੀ ਮੈਂ ਕਦੇ ਵੀ।
ਅੱਛਾ, ਬਰਕਤ ਆ ਪਰ ਫੇਰ ਵੀ। ਹਾਂਜੀ।
ਬਰਕਤ ਹੈ ਜੀ, ਕੋਈ ਕਿਸੇ ਦਾ ਪੈਸਾ ਦੇਣਾ ਨਹੀਂ ਹੈ ਜੀ ਅਸੀਂ।
ਤੇ ਜਿੱਥੇ ਤੁਸੀਂ ਰਹਿ ਰਹੇ ਹੋ ਭਾਜੀ, ਮੈਨੂੰ ਪਤਾ ਲੱਗਿਆ ਵੀ ਘਰ ਬਹੁਤ ਜ਼ਿਆਦਾ ਵਧੀਆ ਨਹੀਂ ਆ, ਵੀ ਇੱਕ ਕਮਰਾ ਉਹਦੇ ਵਿੱਚ ਤੁਸੀਂ ਗੁਜ਼ਾਰਾ ਕਰ ਰਹੇ ਹੋ ਜੀ। ਤੁਹਾਡੀ ਧੀ ਵੀ ਆ, ਜਵਾਨ ਹੋਏ ਰਹੀ ਆ ਜਿਹੜੀ ਜੀ, ਵੀ ਕਦੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਵੀ ਆਪਾਂ ਭਾਈ ਮਕਾਨ ਵੀ ਪਾਉਣਾ, ਜਗ੍ਹਾ ਵੀ ਖਰੀਦਣੀ ਪੈਣੀ ਆ?
ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਜੋ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਅਸੀਂ ਉਹਨੂੰ ਮੰਨਣ ਦੀ ਕੋਸ਼ਿਸ਼ ਕੀਤੀ ਹੈ ਜੀ।
ਠੀਕ, ਹੁਣ ਆਪਣੀ ਜਗ੍ਹਾ ਹੈਗੀ ਵੈਸੇ ਜੇ ਮਕਾਨ ਪਾਇਆ ਜਾਵੇ ਜੀ?
ਨਹੀਂ, ਜਗ੍ਹਾ ਨਹੀਂ ਮੇਰੇ ਕੋਲ ਹੈ ਜੀ, ਬਿਲਕੁਲ ਨਹੀਂ ਹੈ। ਉਹੀ ਇੱਕ ਮਕਾਨ ਜਿਹੜਾ ਮੇਰੇ ਹਿੱਸੇ ਹੈ ਜੀ।
ਅੱਛਾ ਜੀ, ਕਿੰਨੀ ਜਗ੍ਹਾ ਜੀ ਉਹ ਮਕਾਨ ਦੀ?
ਹਾਂਜੀ, ਬਸ ਇਸ ਤਰ੍ਹਾਂ ਕਮਰਾ ਇਸ ਤਰ੍ਹਾਂ ਦਾ ਹੀ ਹੈ, ਥੋੜ੍ਹਾ ਜਿਹਾ ਖੁੱਲ੍ਹਾ ਹੀ ਹੈ, ਵੱਡਾ ਥੋੜ੍ਹਾ ਜਿਹਾ।
ਤੇ ਆ ਆ ਪਰਿਵਾਰ ਇਹਦੇ ਵਿੱਚ ਹੀ ਰਹਿੰਦਾ ਜੀ ਸਾਰੇ, ਪਰ ਪਰਮਾਤਮਾ ਵੱਲੋਂ ਪੂਰੇ ਸਬਰ ਵਾਲੀ ਰੂਹ ਹੈ। ਜੇ ਹੁਣ ਆਪਾਂ ਆਪਣੇ ਭਰਾਵਾਂ ਨੂੰ ਕਹੀਏ ਜੀ ਵੀ ਭਾਈ ਵੀਰ ਜੀ ਹੋਰਾਂ ਦੇ ਹੱਥ ਬਾਂਹ ਫੜੋ ਜੀ, ਵੀ ਮਕਾਨ ਵਾਲੇ ਪਾਸੇ ਨੂੰ ਆਪਾਂ ਸੇਵਾ ਦੇ ਤੌਰ 'ਤੇ।
ਕਿਉਂਕਿ ਜੇ ਅਸੀਂ ਫਰੀ ਦਾ ਖਾਣਾ ਸ਼ੁਰੂ ਕਰ ਦਿੱਤਾ, ਅਸੀਂ ਮਿਹਨਤ ਕਦੋਂ ਕਰਾਂਗੇ? ਅਸੀਂ ਸਾਡੇ ਪੰਜਾਬ ਦੇ ਵਿੱਚ ਇਹੀ ਤਰਾਸਦੀ ਰਹੀ ਸਾਡੇ 'ਚ। ਅਸੀਂ ਫਰੀ ਦਾ ਖਾਣਾ ਸ਼ੁਰੂ ਜਦੋਂ ਕਰ ਦਿੱਤਾ, ਸਾਡੇ ਘਰ ਦੇ ਮਨ 'ਚ ਸਾਡੇ ਵਿਕਾਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਜੀ।
ਪਚਾਨਵੇਂ ਨੌ ਸੌ ਚੌਵੀ ਪੈਂਤੀ ਸੱਤ ਸੌ ਵੀਹ ਨੰਬਰ ਹੈ ਸਤਨਾਮ ਸਿੰਘ ਜੀ ਖਾਲਸਾ, ਇਹਨਾਂ ਦਾ ਜ਼ਰੂਰ ਆਪਾਂ ਹੱਥ ਫੜਨਾ, ਬਾਂਹ ਫੜਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਮੈਂ ਨੂਰਪੁਰ ਬੇਦੀ ਤੋਂ ਨੰਗਲ ਨੂੰ ਜਾਂਦੀ ਹੈ ਇਹ ਸੜਕ ਤੇ ਸਾਹਮਣੇ ਹਾਈ ਸਕੂਲ ਹੈ ਤੇ ਨਾਨਗਰਾ ਪਿੰਡ ਹੈ ਜੀ। ਕੁਲਚਿਆਂ ਦੀ ਇੱਕ ਸਟਾਲ ਦੇ ਉੱਤੇ ਖੜ੍ਹੇ ਆ ਅਤੇ ਪਿੱਛੇ ਭਾਜੀ ਨੇ, ਗੁਰਸਿੱਖ ਨੇ, ਅਤੇ ਇਹਨਾਂ ਦੀ ਖਾਸੀਅਤ ਹੈ ਸਤਨਾਮ ਸਿੰਘ ਜੀ ਖਾਲਸਾ ਵੀ ਇਹ ਕੁਲਚੇ ਦਾ ਸਵਾਦ ਬਣਾਉਂਦੇ ਹੀ ਬਣਾਉਂਦੇ ਆ। ਪਰ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਬਈ ਕੋਈ ਕਹਿੰਦਾ ਜੀ ਮੱਖਣ ਪਾ ਕੇ ਕੁਲਚਿਆਂ ਦਾ ਰੇਟ ਪੰਜਾਹ ਰੁਪਏ ਦਾ, ਕੋਈ ਕਿੰਨੇ ਦਾ, ਪਰ ਇਹਨਾਂ ਨਾਲ ਲਿਖਤਾ ਜੀ ਇੱਕ, ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੋਲਕ 'ਚ ਪਾਓ। ਲੰਮੇ ਸਮੇਂ ਤੋਂ ਕੰਮ ਕਰ ਰਹੇ ਆ, ਕਾਰਜ ਕਰ ਰਹੇ ਆ, ਸਾਲ ਕਈ ਹੋ ਗਏ ਆ, ਅਤੇ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੂੰ ਭਾਈ ਘੱਟ ਪਾਏ ਆ। ਜੇ ਕੋਈ ਪੰਜ ਰੁਪਏ ਪਾ ਗਿਆ ਪੰਜ, ਜੇ ਕੋਈ ਨਹੀਂ ਵੀ ਦਿੰਦਾ ਤਾਂ ਉਹਨੂੰ ਕਿਆ ਰੋਕਦੇ ਜਾਂ ਨਹੀਂ ਰੋਕਦੇ, ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਚੜ੍ਹਦੀ ਕਲਾ ਜੀ।
ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ।
ਪਹਿਲਾਂ ਵੀ punjabi lok channel ਦੇ ਉੱਤੇ ਅਸੀਂ ਇੰਟਰਵਿਊ ਕੀਤੀ ਸੀ। ਅਤੇ ਕਿੰਨਾ ਸਮਾਂ ਹੋ ਗਿਆ ਜੀ ਹੁਣ ਤੁਹਾਨੂੰ ਕੰਮ ਕਰਦੇ?
ਤਕਰੀਬਨ ਪਹਿਲਾਂ ਅਠਾਰਾਂ ਸਾਲ ਸ਼ੁਰੂ ਕੀਤਾ ਸੀਗਾ ਅਸੀਂ।
ਅੱਛਾ ਜੀ।
ਪਹਿਲਾਂ ਮੇਰੇ ਘਰ ਵਾਲੀ ਨਾਲ ਸੀ ਸੀਗਾ,
ਹਾਂਜੀ, ਅੱਛਾ ਜੀ।
ਫਿਰ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ।
ਜੀ।
ਠੀਕ ਹੈ ਜੀ, ਉਹ ਤੋਂ ਬਾਅਦ ਵਿੱਚ ਫਿਰ ਅਸੀਂ ਕੰਮ ਸ਼ੁਰੂ ਇਸ ਤਰ੍ਹਾਂ ਕੀਤਾ ਜੀ।
ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਫਿਰ ਉਸ ਤੋਂ ਤੁਸੀਂ ਪ੍ਰੇਰਨਾ ਲਈ ਸੀ ਇਹ
ਇਹ ਅਸੀਂ ਪਹਿਲਾ ਕੰਮ ਪਹਿਲਾਂ ਤੋਂ ਕਰਦੇ ਆ ਅਸੀਂ। ਇਹ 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 ਲਿਖ ਕੇ ਨਾਲ ਕੋਈ ਦੋ ਕੁ ਸਾਲ ਹੋਏ ਕਿ।
ਆ ਆ ਲਿਖ ਕੇ ਪਹਿਲਾਂ ਹੀ ਪਹੁੰਚ? ਅੱਛਾ ਜੀ।
ਹਾਂਜੀ।
ਅਤੇ ਐਕਸੀਡੈਂਟ ਦੇ ਵਿੱਚ ਮਤਲਬ ਕਿ
ਬਸ ਇਸ ਤਰ੍ਹਾਂ ਹੁੰਦਾ ਸੀ ਨਾ, ਪਹਿਲਾਂ ਅਸੀਂ ਜਿਸ ਤਰ੍ਹਾਂ ਪਹਿਲਾਂ ਲੰਗਰ ਲਾਉਂਦੇ ਹੁੰਦੇ ਸੀਗੇ ਅਸੀਂ, ਜਦੋਂ ਬਾਬਾ ਨਾਨਕ ਦਾ ਗੁਰਪੁਰਬ ਹੋਵੇ, ਜਦੋਂ ਨਵਾਂ ਸਾਲ ਹੋਵੇ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਜਨਮ ਦਿਨ ਹੋਵੇ, ਦਿਹਾੜਾ ਹੋਵੇ, ਅਤੇ ਉੱਦਣ ਇਹ ਕੰਮ ਅਸੀਂ ਫ੍ਰੀ ਸੇਵਾ ਕਰਦੇ ਹੁੰਦੇ ਸੀਗੇ।
ਅੱਛਾ ਜੀ। ਹੂੰ। ਜੀ। ਜੀ। ਅੱਛਾ ਜੀ।
ਫਿਰ ਮੈਂ ਇੱਕ ਦਿਨ ਘਰਦਿਆਂ ਨੂੰ ਪੁੱਛਿਆ ਵੀ ਇਹ ਤੁਹਾਨੂੰ ਕਿਸ ਤਰ੍ਹਾਂ ਚੰਗਾ ਲੱਗਦਾ?
ਹਾਂਜੀ ਹਾਂ।
ਕਹਿੰਦੇ ਜੀ ਫਿਰ ਮੈਨੂੰ ਇਸ ਤਰ੍ਹਾਂ ਜ਼ਿਆਦਾ ਚੰਗਾ ਲੱਗਦਾ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਫਿਰ ਹੁਣ ਨਹੀਂ, ਜਿਸ ਤਰ੍ਹਾਂ ਅਸੀਂ ਫ੍ਰੀ ਕੁਲਚਿਆਂ ਦੀ ਸੇਵਾ ਕਰਦੇ ਸੀਗੇ।
ਅੱਛਾ ਵੀ ਆਜ ਵੀ। ਅੱਛ ਅੱਛਾ।
ਫਿਰ ਮੈਨੂੰ ਘਰ ਵਾਲੀ ਦੀ ਗੱਲ ਚੇਤਾ ਸੀ, ਯਾਦ ਸੀ। ਮੈਂ ਕਿਹਾ ਖੁਸ਼ ਹੁੰਦੇ ਸੀਗੇ ਮੇਰੀ ਇਸ ਗੱਲ ਤੋਂ। ਅਤੇ ਫਿਰ ਮੈਂ ਕਿਹਾ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਉਹ ਤਾਂ ਹੁਣ ਚਲੇ ਗਏ ਪਰਮੇਸ਼ਰ ਕੋਲ। ਅਤੇ ਉਹਨਾਂ ਤੋਂ ਬਾਅਦ ਮੈਂ ਕਿਹਾ ਚਲੋ ਖੁਸ਼ ਰਹਿੰਦੇ ਸੀਗੇ, ਤਾਂ ਅਸੀਂ ਇਸ ਤਰ੍ਹਾਂ ਹੀ ਕੰਮ ਸ਼ੁਰੂ ਕਰ ਲਿਆ। ਫਿਰ ਮੈਂ
ਹੂੰ।
ਉਹਨਾਂ ਦੀ ਯਾਦ ਦੇ ਵਿੱਚ ਰੱਖ ਲਓ, ਕਹਿ ਲਓ ਤੁਸੀਂ।
ਵਾਹ ਵਾਹ।
ਹਾਂਜੀ
ਕਿਸੇ ਦੀ ਯਾਦ ਦੇ ਵਿੱਚ ਕੁਛ ਕਰਨਾ ਹੈ ਤਾਂ ਮੈਂ ਕਹਿੰਦਾ ਅਜਿਹਾ ਕਰੋ ਵੀ ਰੂਹ ਖੁਸ਼ ਹੋ ਜੇ, ਅਤੇ ਆਹ ਚੀਜ਼ ਇੱਕ ਪੁੰਨ ਦਾ ਕੰਮ ਤੁਸੀਂ ਕਰ ਰਹੇ ਹੋ ਅਤੇ ਉਹਨਾਂ ਨੂੰ ਵੀ, ਉਹਨਾਂ ਦੀ ਰੂਹ ਨੂੰ ਵੀ ਸਕੂਨ ਮਿਲਦਾ ਹੋਊਗਾ ਜੀ।
ਹਾਂਜੀ ਹਾਂਜੀ ਬਿਲਕੁਲ, ਪਰ ਮੈਨੂੰ ਤਾਂ ਮਿਲਦਾ ਨਾ ਸਕੂਨ ਜੀ।
ਹਾਂਜੀ। ਵਾਹ ਭਾਜੀ, ਬਹੁਤ ਵੱਡੀ ਸੇਵਾ ਹੈ ਭਾਜੀ ਉਹਨਾਂ ਦੀ। ਅਤੇ ਕਦੇ ਇਹ ਵੀ ਹੁੰਦਾ ਭਾਜੀ ਵੀ ਕੋਈ ਪੈਸੇ ਪਾ ਕੇ ਨਹੀਂ ਗਿਆ ਜਾਂ ਘੱਟ ਪਾ ਗਿਆ, ਜਿਹੜਾ ਪਾ ਕੇ ਨਹੀਂ ਜਾਂਦਾ ਉਹਨੂੰ ਫਿਰ ਰੋਕ ਲੈਂਦੇ ਹੋ ਵੀ ਥੋੜ੍ਹੇ ਪਾ ਦੇ?
ਮੈਂ ਖਿਆਲ ਨਹੀਂ ਰੱਖਦਾ ਇਸ ਵੱਲ, ਧਿਆਨ ਨਹੀਂ ਦੇਈਦਾ ਜੀ, ਫਿਰ ਧਿਆਨ ਨਹੀਂ ਦਿੰਦੇ।
ਮਾਇਆ ਵੱਲ ਕੋਈ ਧਿਆਨ ਨਹੀਂ।
ਬਾਕੀ ਜੋ ਸ਼ਾਮ ਨੂੰ ਹੁੰਦਾ ਅਸੀਂ ਗਿਣਤੀ ਵੀ ਨਹੀਂ ਕਰੀ ਕਦੀ ਪੈਸਿਆਂ ਦੀ, ਕਿੰਨੇ ਨੇ ਆਏ ਕਿੰਨੇ ਗਏ।
ਅੱਛਾ ਜੀ।
ਹਾਂ, ਜੋ ਸਮਾਨ ਲਿਆਉਣਾ ਹੁੰਦਾ ਉਹ 'ਚੋਂ ਕੱਢ ਕੇ ਲਿਆਈਦਾ, ਬਾਕੀ ਘਰ ਦਾ ਜੋ ਖਰਚਾ ਸੋ ਕੱਢ ਕੇ ਵਰਤ ਲਈਦਾ। ਤਾਂ ਉਸ ਤਰ੍ਹਾਂ ਹੀ ਕਦੇ ਗਿਣਤੀ ਨਹੀਂ ਕਰਦਾ ਜੀ ਮੈਂ ਕਦੇ ਵੀ।
ਅੱਛਾ, ਬਰਕਤ ਆ ਪਰ ਫੇਰ ਵੀ। ਹਾਂਜੀ।
ਬਰਕਤ ਹੈ ਜੀ, ਕੋਈ ਕਿਸੇ ਦਾ ਪੈਸਾ ਦੇਣਾ ਨਹੀਂ ਹੈ ਜੀ ਅਸੀਂ।
ਵਾਹ ਵਾਹ। ਪਰ ਇੱਕ ਗੱਲ ਆ ਜੇ ਜਿਹੜੀ ਮੇਨ ਗੱਲ ਅਸੀਂ ਕਰਨੀ ਆ, ਤੁਸੀਂ ਭਾਜੀ ਇਹ ਕਹਿੰਦੇ ਹੋ ਵੀ ਅੱਜ ਕੱਲ੍ਹ ਤਾਂ ਦੌੜ ਇਸ ਗੱਲ ਦੀ ਲੱਗੀ ਵੀ ਯਾਰ ਆਪਾਂ ਬਿਜ਼ਨਸ ਕਰੀਏ, ਕੋਈ ਗੱਡੀ ਵਧੀਆ ਲਈਏ, ਕੋਠੀ ਬਣਾਈਏ, ਅਤੇ ਜਿੱਥੇ ਤੁਸੀਂ ਰਹਿ ਰਹੇ ਹੋ ਭਾਜੀ ਮੈਨੂੰ ਪਤਾ ਲੱਗਿਆ ਵੀ ਘਰ ਬਹੁਤ ਜ਼ਿਆਦਾ ਵਧੀਆ ਨਹੀਂ ਆ, ਵੀ ਇੱਕ ਕਮਰਾ ਉਹਦੇ ਵਿੱਚ ਤੁਸੀਂ ਗੁਜ਼ਾਰਾ ਕਰ ਰਹੇ ਹੋ ਜੀ। ਤੁਹਾਡੀ ਧੀ ਵੀ ਆ, ਜਵਾਨ ਹੋਏ ਰਹੀ ਆ ਜਿਹੜੀ ਜੀ, ਵੀ ਕਦੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਵੀ ਆਪਾਂ ਭਾਈ ਮਕਾਨ ਵੀ ਪਾਉਣਾ, ਜਗ੍ਹਾ ਵੀ ਖਰੀਦਣੀ ਪੈਣੀ ਆ?
ਦੇਖੋ ਜੀ, ਅਸੀਂ ਗੁਰਬਾਣੀ ਦੇ ਮੁਤਾਬਕ ਚੱਲੀਏ ਨਾ, ਕਹਿੰਦੇ ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗਿਆ ਕਰ ਧਰਿਆ।
ਹਾਂਜੀ।
ਫਿਰ ਜਿਹੜਾ ਸਾਨੂੰ ਪ੍ਰਭੂ ਨੇ ਰਿਜ਼ਕ ਦਿੱਤਾ ਨਾ, ਪਹਿਲੋਂ ਦੇਤਾ ਰਿਜ਼ਕ ਸਮਾਹਾ, ਪਿੱਛੋਂ ਦੇਤਾ ਜੰਤ ਉਪਾਹਾ। ਪਹਿਲਾਂ ਰਿਜ਼ਕ ਦਿੱਤਾ, ਫਿਰ ਜੰਤ ਜਿਹੜਾ ਜਿਹੜੇ ਜੀਵ ਦੀ ਪੈਦਾਇਸ਼ ਬਾਅਦ ਵਿੱਚ ਹੋਈ ਹੈ, ਉਹ ਗੁਰਬਾਣੀ ਮੁਤਾਬਕ ਮੈਂ ਚੱਲਣ ਦੀ ਕੋਸ਼ਿਸ਼ ਕੀਤੀ ਹੈ ਜੀ।
ਜੀ ਜੀ। ਅੱਛਾ।
ਦੇਣਾ ਤਾਂ ਉਸਨੇ ਹੈਗਾ ਹੀ ਹੈ। ਬਾਕੀ ਕਹਿੰਦੇ ਕਰਮ ਕਰੋ, ਕਹਿੰਦੇ ਤੁਸੀਂ ਕਿਰਤ ਕਰੋ ਜੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਹੂੰ ਹੂੰ। ਜੀ ਜੀ।
ਜੋ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਹੈ, ਅਸੀਂ ਉਹਨੂੰ ਮੰਨਣ ਦੀ ਕੋਸ਼ਿਸ਼ ਕੀਤੀ ਹੈ ਜੀ।
ਪਰ ਹੁਣ ਆਪਣੇ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗ੍ਰੰਥੀ ਸਿੰਘ ਦੀ ਵੀ ਸੇਵਾ ਕੀਤੀ ਹੈ ਨਾ ਜੀ?
ਹਾਂ, ਡਿਊਟੀ ਕੀਤੀ ਉੱਥੇ ਜੀ।
ਕੀਤੀ ਹੈ ਜੀ, pathi singh ਹੈ ਜੀ।
ਹਾਂਜੀ,
ਅਤੇ ਜੇ ਹੁਣ ਆਪਾਂ ਆਪਣੇ ਭਰਾਵਾਂ ਨੂੰ ਕਹੀਏ ਜੀ ਵੀ ਭਾਈ ਵੀਰ ਜੀ ਹੋਰਾਂ ਦੇ ਹੱਥ ਬਾਂਹ ਫੜੋ ਜੀ, ਵੀ ਮਕਾਨ ਵਾਲੇ ਪਾਸੇ ਨੂੰ ਆਪਾਂ ਸੇਵਾ ਦੇ ਤੌਰ 'ਤੇ ਆਵਾਜ਼।
ਠੀਕ ਹੈ ਜੀ। ਦੇਖੋ, ਇਹ ਗੱਲ ਇਸ ਤਰ੍ਹਾਂ ਹੈਗੀ ਹੈ ਜੀ, ਇੱਕ ਨਾ ਸਕੀਮ ਚਲਾਈ ਵੀ ਸਾਡੀ ਸਰਕਾਰਾਂ ਨੇ ਫਰੀ ਕਣਕ ਦੀ, ਅਤੇ ਗਰੀਬਾਂ ਵਾਸਤੇ ਲਓ।
ਹਾਂਜੀ। ਹਾਂਜੀ।
ਉਹ ਫਰੀ ਦੀ ਸਕੀਮ ਹੈ ਨਾ, ਉਹ ਗਰੀਬਾਂ ਵਾਸਤੇ, ਜਿਹੜੇ ਬੰਦੇ ਹੱਥ ਪੈਰ ਕੰਮ ਨਹੀਂ ਕਰਦੇ ਹੈ, ਉਸ ਨੂੰ ਮੈਂ ਲੈਣਾ ਚੰਗਾ ਨਹੀਂ ਸਮਝਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਨਾ ਜੀ? ਕਿਉਂਕਿ ਜੇ ਅਸੀਂ ਫਰੀ ਦਾ ਖਾਣਾ ਸ਼ੁਰੂ ਕਰ ਦਿੱਤਾ, ਅਸੀਂ ਮਿਹਨਤ ਕਦੋਂ ਕਰਾਂਗੇ? ਅਸੀਂ ਸਾਡੇ ਪੰਜਾਬ ਦੇ ਵਿੱਚ ਇਹੀ ਤਰਾਸਦੀ ਰਹੀ ਸਾਡੇ 'ਚ। ਅਸੀਂ ਫਰੀ ਦਾ ਖਾਣਾ ਸ਼ੁਰੂ ਜਦੋਂ ਕਰ ਦਿੱਤਾ, ਸਾਡੇ ਘਰ ਦੇ ਮਨ 'ਚ ਸਾਡੇ ਵਿਕਾਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਕਾਰਨ ਇਹ ਹੈ, ਇਹ ਮੈਂ ਤਾਂ ਨਹੀਂ ਖਾ ਰਿਹਾ, ਬਾਬਾ ਨਾਨਕ ਜੀ ਨੇ ਕਿਹਾ ਕਿਰਤ ਕਰੋ ਪਹਿਲਾਂ, ਫਿਰ ਨਾ ਜੋ ਫਿਰ ਵੰਡ ਕੇ ਛਕੋ। ਜੇ ਅਸੀਂ ਕਿਰਤ ਕਰਾਂਗੇ ਤਾਂ ਹੀ ਸਾਡਾ ਫਸਲ ਅਸੀਂ ਸਫਲ ਹੋ ਸਕਦੇ ਹਾਂ ਜੀ।
ਜੀ ਜੀ।
ਬਾਕੀ ਗੱਲ ਇਹ ਹੈ ਜੀ, ਮਕਾਨ ਦੀ ਗੱਲ ਆ, ਮਾਲਕ ਨੇ ਆਪ ਹੀ ਕਰ ਕਿਰਪਾ ਕਰੀ ਦੇਣੀ ਹੈ ਜਦੋਂ ਕਰਨੀ ਹੈ। ਇਹ ਮੈਂ ਇੱਛਾ ਨਹੀਂ ਰੱਖਦਾ ਕਦੇ।
ਅੱਛਾ ਜੀ।
ਹਾਂਜੀ।
ਅਤੇ ਧੀ ਹੁਣ ਕਿਹੜੀ ਕਲਾਸ 'ਚ ਹੈ ਜੀ, ਬੱਚੀ ਬੇਟੀ?
ਉਹ ਬੀ ਏ ਕਰ ਰਹੀ ਜੀ।
ਬੀ ਏ ਕਰ ਰਹੀ ਹੈ।
ਹਾਂਜੀ।
ਘਰ 'ਚ ਕੌਣ ਕੌਣ ਰਹਿੰਦੇ ਆ ਜੀ?
ਸਾਡਾ ਲੜਕਾ ਜੀ ਦਾ ਹਰਜੀਤ ਸਿੰਘ ਉਹਦਾ ਨਾਂ, ਬੇਟੀ ਦਰਸ਼ਨ ਕੌਰ ਹੈ ਅਤੇ ਸਾਡੇ ਮਾਤਾ ਜੀ ਹੈ ਜੀ, ਇੱਕ ਮੈਂ ਜੀ।
ਜੀ। ਹੂੰ। ਅਤੇ ਠੀਕ ਹੈ। ਜਿੱਥੇ ਜਿੱਥੇ ਰਹਿ ਰਹੇ ਹੋ ਜੀ, ਕਿੰਨੀ ਜਗ੍ਹਾ ਭਾਜੀ ਉਹ ਜਿਹੜੀ ਤੁਹਾਡੇ ਤੁਹਾਡੇ ਹਿੱਸੇ?
ਉਹਦਾ ਇੱਕ ਮਕਾਨ ਸਾਡਾ ਜੀ।
ਇੱਕ ਮਕਾਨ ਆ, ਉਹਦੇ ਵਿੱਚ ਤਿੰਨੇ ਭਾਈ ਰਹਿੰਦੇ ਜੀ?
ਨਹੀਂ ਜੀ, ਇੱਕ ਮਕਾਨ ਹੈ ਜੋ ਜਿਹੜੇ ਮੇਰੇ ਵੱਡੇ ਭਰਾ ਗਏ, ਉਹ ਵੀ ਕਿਰਾਏ 'ਤੇ ਰਹਿ ਰਹੇ, ਛੋਟਾ ਭਰਾ ਵੀ ਕਿਰਾਏ 'ਤੇ ਰਹਿ ਰਿਹਾ।
ਹਾਂਜੀ। ਅੱਛਾ ਜੀ।
ਬਾਕੀ ਇੱਥੇ ਆਉਂਦੇ ਜਾਂਦੇ ਆ ਜਦੋਂ ਵੀ ਉਹਨਾਂ ਦਾ ਸਮਾਨ ਹੈਗਾ ਪਿਆ।
ਠੀਕ ਹੈ। ਹੁਣ ਆਪਣੀ ਜਗ੍ਹਾ ਹੈਗੀ ਵੈਸੇ ਜੇ ਮਕਾਨ ਪਾਇਆ ਜਾਵੇ ਜੀ?
ਨਹੀਂ, ਜਗ੍ਹਾ ਨਹੀਂ ਮੇਰੇ ਕੋਲ ਹੈ ਜੀ, ਬਿਲਕੁਲ ਨਹੀਂ ਹੈ। ਉਹੀ ਇੱਕ ਮਕਾਨ ਜਿਹੜਾ ਮੇਰੇ ਹਿੱਸੇ ਹੈ ਜੀ।
ਅੱਛਾ। ਅੱਛਾ ਜੀ।
ਹਾਂਜੀ।
ਕਿੰਨੀ ਜਗ੍ਹਾ ਜੀ ਉਹ ਮਕਾਨ ਦੀ?
ਬਸ ਇਸ ਤਰ੍ਹਾਂ ਕਮਰਾ ਇਸ ਤਰ੍ਹਾਂ ਦਾ ਹੀ ਹੈ, ਥੋੜ੍ਹਾ ਜਿਹਾ ਖੁੱਲ੍ਹਾ ਹੀ ਹੈ, ਵੱਡਾ ਥੋੜ੍ਹਾ ਜਿਹਾ।
ਸੋ ਇੰਨੇ ਕੁ ਕਮਰੇ ਦੇ ਵਿੱਚ ਹੀ ਰਹਿ ਰਹੇ ਆ ਜੀ ਉੱਥੇ, ਬਸ ਇੰਨਾ ਕੁ ਜਗ੍ਹਾ ਏ। ਮੈਂ ਤੁਹਾਨੂੰ ਉਹ ਸ਼ਾਰਟ ਦਿੰਦਾ। ਸੋ ਆਹ ਜਗ੍ਹਾ ਖਾਲੀ ਪਈ ਹੈ, ਇਹਨਾਂ ਦੇ ਦਾਦਾ ਜੀ ਦੇ ਭਰਾ ਦੀ ਆ, ਛੋਟੀ ਜਿਹੀ ਗਲੀ ਹੋ ਜਾਂਦੀ ਹੈ ਅਤੇ ਇੱਥੇ ਰਹਿੰਦੇ ਆ ਇਹ ਪਰਿਵਾਰ। ਵੇਖੋ ਹੁਣ ਇਹ ਤਿੰਨ ਭਰਾ ਨੇ, ਇੱਕ ਇੱਕ ਕਮਰਾ ਆਉਂਦਾ ਤਿੰਨਾਂ ਨੂੰ, ਇੱਕ ਕਮਰਾ ਉਹਨਾਂ ਦਾ, ਇੱਕ ਭਰਾ ਦਾ, ਅੱਜ ਜਿੱਥੇ ਕੁਲਚਿਆਂ ਵਾਲੇ ਭਾਈ ਦਾ, ਇੱਕ ਆਹ ਇੱਧਰਲੀ ਸਾਈਡ ਕਮਰਾ, ਪਰਿਵਾਰ ਬੈਠਾ, ਮੈਂ ਦਿਖਾਉਣਾ ਨਹੀਂ ਚਾਹੁੰਦਾ। ਧੀ ਵੀ ਆ ਉਹ ਬੇਟੀ, ਅਤੇ ਆਹ ਆਹ ਪਰਿਵਾਰ ਇਹਦੇ ਵਿੱਚ ਹੀ ਰਹਿੰਦਾ ਜੀ ਸਾਰੇ, ਇੱਕ ਇੱਕ ਕਮਰਾ ਹਿੱਸੇ ਦੇ ਵਿੱਚ ਆ ਰਿਹਾ ਹੈ। ਪਰ ਪਰਮਾਤਮਾ ਵੱਲੋਂ ਪੂਰੇ ਸਬਰ ਵਾਲੀ ਰੂਹ ਹੈ ਭਾਜੀ ਹੋਰੀ, ਅਤੇ ਇਹਨਾਂ ਦੀ ਉਹ ਭੈਣ ਸੀਗੇ ਜਿਨ੍ਹਾਂ ਦੀ ਡੈਥ ਹੋ ਗਈ ਦੋ ਹਜ਼ਾਰ ਬਾਈ ਦੇ ਵਿੱਚ। ਅਤੇ ਇਸੇ ਕਮਰੇ ਦੇ ਵਿੱਚ ਹੁਣ ਭਾਜੀ ਵੀ ਰਹਿ ਰਹੇ, ਉਹ ਜਵਾਨ ਧੀ ਵੀ, ਮਾਤਾ ਵੀ ਅਤੇ ਨਾਲ ਆਪਣਾ ਪੁੱਤ ਵੀ, ਅਤੇ ਕੋਈ ਭਰਾ ਫਿਰ ਹੁਣ ਕਿਰਾਏ 'ਤੇ ਰਹਿ ਰਹੇ। ਇਹ ਹੁਣ ਇਹਨਾਂ ਨੂੰ ਵਰਤਣ ਨੂੰ ਦਿੱਤਾ ਹੋਇਆ ਜਾਂ ਨਹੀਂ ਦਿੱਤਾ ਹੋਇਆ ਨਹੀਂ ਪਤਾ, ਪਰ ਜਿਹੜਾ ਹਿੱਸੇ ਦੇ ਵਿੱਚ ਆ ਰਿਹਾ ਜੀ ਉਹ ਇਹਨਾਂ ਦਾ ਆਹ ਇੱਕ ਕਮਰਾ ਹੈ। ਸੋ ਮੇਰੀ ਬੇਨਤੀ ਆ ਵੀ ਆਪਾਂ ਜ਼ਰੂਰ ਗੁਰਸਿੱਖ ਵੀਰ ਹੈ ਉਹਦੀ ਬਾਂਹ ਫੜੀਏ। ਹਾਲਾਂਕਿ ਥੋੜ੍ਹਾ ਜਿਹਾ ਝਿਜਕਦੇ ਸੀਗੇ ਕਹਿਣ ਤੋਂ, ਪਰ ਇਹ ਹਾਲਾਤ ਦੇਖੇ ਨਹੀਂ ਗਏ, ਇਸ ਕਰਕੇ ਮਜਬੂਰ ਹੋ ਕੇ ਅਸੀਂ ਵੀਡੀਓ ਪਾ ਰਹੇ ਹਾਂ ਜੀ। ਹਾਲਾਂਕਿ ਵੀਰ ਜੀ ਹੋਰੀਂ ਨੇ ਹਾਲੇ ਵੀ ਮੈਨੂੰ ਇਹਨਾਂ ਨੇ ਕਿਹਾ ਵੀ ਆਪਾਂ ਮਕਾਨ ਵਾਲੇ ਪਾਸੇ ਨੂੰ ਨਹੀਂ ਇਸ ਤੁਰਨਾ, ਪਰ ਮੈਂ ਕਿ ਚਾਹੁੰਦਾ ਵੀ ਇਹ ਗੁਰਸਿੱਖ ਨੇ ਅਤੇ ਇਹਨਾਂ ਦਾ ਨੰਬਰ ਜੀ ਪਚਾਨਵੇਂ ਨੌ ਸੌ ਚੌਵੀ ਪੈਂਤੀ ਦੋ ਸੱਤ ਸੌ ਵੀਹ, ਪਚਾਨਵੇਂ ਨੌ ਸੌ ਚੌਵੀ ਪੈਂਤੀ ਸੱਤ ਸੌ ਵੀਹ ਨੰਬਰ ਹੈ, ਸਤਨਾਮ ਸਿੰਘ ਜੀ ਖਾਲਸਾ। ਇਹਨਾਂ ਦਾ ਜ਼ਰੂਰ ਆਪਾਂ ਹੱਥ ਫੜਨਾ, ਬਾਂਹ ਫੜਨੀ ਹੈ ਜੀ, ਅਤੇ ਚੰਗਾ ਕਾਰਜ ਕਰ ਰਹੇ ਨੇ, ਨੇਕ ਕਾਰਜ ਕਰ ਰਹੇ ਨੇ, ਅਤੇ ਨੇਕ ਕਾਰਜ ਕਰਨ ਵਾਲਿਆਂ ਦੇ ਸਾਡਾ ਮਕਸਦ ਜਿਹੜਾ ਸਾਡੇ ਫਰਜ਼ ਵੀ ਬਣਦਾ ਜੀ ਵੀ ਆਪਾਂ ਉਹਨਾਂ ਦਾ ਹੱਥ ਫੜੀਏ। ਅਤੇ ਇਹਨਾਂ ਦੀ ਇੱਕ ਜਵਾਨ ਧੀ ਵੀ ਹੈ, ਪੁੱਤ ਵੀ ਹੈ, ਮਾਤਾ ਵੀ ਇਹਨਾਂ ਦੇ ਨਾਲ ਰਹਿੰਦੀ ਹੈ, ਤਾਂ ਆਪਾਂ ਜ਼ਰੂਰ ਬਣਦੀ ਸੇਵਾ ਇਹਨਾਂ ਦੀ ਮਦਦ ਜ਼ਰੂਰ ਕਰੀਏ। ਅਤੇ ਦੂਜਾ ਮੈਂ ਜ਼ਰੂਰ ਕਹਾਂਗਾ, ਜੇ ਨੂਰਪੁਰ ਬੇਦੀ ਤੋਂ ਨੰਗਲ ਨੂੰ ਜਾਂਦੇ ਹੋ ਤਾਂ ਨਾਨਗਰਾਂ ਪਿੰਡ ਆਉਂਦਾ ਜੀ, ਤਾਂ ਇਹਨਾਂ ਦੇ ਕੋਲ ਜ਼ਰੂਰ ਇੱਥੇ ਕੁਲਚੇ ਛਕ ਕੇ ਜਾਇਓ ਖੜ੍ਹ ਕੇ, ਜੋ ਮਨ ਦੀ ਭਾਵਨਾ ਹੋਈ ਸੇਵਾ ਪਾ ਜਿਓ ਆਪਣੀ ਭਾਵਨਾ ਦੇ ਮੁਤਾਬਕ। ਕਿਸੇ ਨੂੰ ਕੁ- ਕੁਝ ਨਹੀਂ ਕਹਿੰਦੇ ਇਹ, ਜੋ ਵੀ ਤੁਸੀਂ ਪਾਓਗੇ ਉਹ ਤੁਹਾਡਾ ਜਿਹੜਾ ਹੈਗਾ ਜੀ ਇਹਨਾਂ ਨੇ ਸਵੀਕਾਰ ਕਰ ਲੈਣਾ। ਤਾਂ ਉਮੀਦ ਕਰਦਾ ਵੀ ਤੁਸੀਂ ਜ਼ਰੂਰ ਇਹਨਾਂ ਦਾ ਸਾਥ ਦਿਓਗੇ ਜੀ। ਧੰਨਵਾਦ।